ਕੀ ਗੱਲ ਹੋਈ?
ਉਹ ਯਾਰ ਕੁਛ ਨਹੀਂ ਹੋਇਆ, ਫੈਕਟਰੀ ਦਾ ਮਾਲਕ ਸੀਗਾ ਇਹ ਕੋਈ ਹਨਾ, ਉਹਨੇ ਉਹਦੇ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ, ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ। ਪਤਾ ਹੀ ਨਹੀਂ, ਇਹਨੂੰ ਪੁੱਛੋ ਕਾਹਦੇ ਲਈ ਫੜਿਆ, ਪੁੱਛ ਲਓ।
ਬਈ ਆਈਓ ਨੂੰ ਪਤਾ।
ਉਹ ਯਾਰ ਜਾਣ ਕੇ ਝੂਠ ਬੋਲਦੇ ਨੇ ਇਹਨਾਂ ਨੇ ਇੰਨਾ ਦਾਰੂ ਨਹੀਂ ਪੀ ਕੇ ਸਿੱਧੀ ਗੱਲ ਕਰ ਸਾਡੇ ਤੇ ਮੈਂ ਕਿਤੇ ਪਤਾ ਨਹੀਂ ਲੱਗਿਆ। ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਮੈਂ ਜਾਣਾ ਹੀ ਨਹੀਂ, ਜਾਣਾ ਨਹੀਂ। ਕਿਹੜੇ ਚੱਕਰ 'ਚ? ਕਿਹੜੇ ਚੱਕਰ 'ਚ? ਕਾਹਦੇ ਲਈ ਇੱਧਰ ਆ? ਕਾਹਦੇ ਲਈ? ਕਾਹਦੇ ਲਈ? ਇਹ ਕਹਿੰਦਾ ਮੈਂ ASI ਆ, ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ। ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਨੂੰ ਕਿਹੜੇ ਕੇਸ ਫੜਿਆ ਉਹਨਾਂ ਨੇ?
ਪਤਾ ਹੀ ਨਹੀਂ।
ਕਿੱਥੇ ਕੰਮ ਕਰਦੇ ਹੋ, ਕਿੱਥੇ ਰਹਿੰਦੇ?
ਮੈਂ ਫੈਕਟਰੀ ਗਿਆਸਪੁਰ ਇੱਥੇ ਰਹਿਣਾ, ਸ਼ਿਮਲਾਪੁਰੀ। ਉੱਥੋਂ ਇਹਨਾਂ ਘਰੇ ਜਾ ਕੇ ਚੱਕਿਆ ਇਹਨਾਂ ਨੇ ਨਜਾਇਜ਼ ਹੀ। ਕਹਿੰਦੇ ਗਾਲੀ ਗਲੋਚ ਕੀਤੀ, ਗਾਲੀ ਗਲੋਚ ਕੀਤੀ। ਇਹਦਾ ਕੋਈ ਕ੍ਰਿਮੀਨਲ ਥੋੜੀ ਆ ਮੈਂ।
ਕਿਹਦੇ ਨਾਲ ਗਾਲੀ ਗਲੋਚ ਕੀਤੀ?
ਹੈ ਕਹਿੰਦੇ ਫੈਕਟਰੀ ਦੇ ਮਾਲਕ ਨਾਲ। ਫੈਕਟਰੀ ਦਾ ਮਾਲਕ ਆਇਆ, ਨਾਲ ਇਹ ਆਇਆ, ਇਹਨਾਂ ਨੇ ਮੈਨੂੰ ਗੱਡੀ 'ਚ ਕੁੱਟਿਆ ਪਹਿਲਾਂ ਬਥੇਰਾ। ਪਿਸਟਲ ਦਿਖਾਇਆ ਮੈਨੂੰ, ਇੱਕ ਮਿੰਟ। ਪਿਸਟਲ ਦਿਖਾਇਆ ਇਹਨੇ, ਕਹਿੰਦਾ ਤੇਰੀ ਗੋਲੀ ਦੂੰ ਤੇਰੀ ਜੇ ਬੋਲਿਆ।
ਕੌਣ ਕਹਿੰਦਾ ਜੀ?
ਇਹ ਕਹਿੰਦਾ।
ਅੱਛਾ, ਇਹ ਮੁਲਾਜ਼ਮ ਕਹਿੰਦਾ।
ਹਾਂ, ਕਹਿੰਦਾ ਗੋਲੀਆਂ ਬਾੜੂ। ਮੈਂ ਕਿਹਾ ਠੀਕ ਆ। ਹਾਂ, ਮੈਂ ਚੁੱਪ ਕਰਕੇ ਬਹਿ ਗਿਆ।
ਹਾਂਜੀ ਹਾਂਜੀ, ਬੋਲੋ।
ਸਰ, ਇਹਦੇ 'ਚ ਸਰ ਉਹ ਗਲਤ ਬੋਲੀ ਉਹਦੇ।
ਕੋਈ ਨਹੀਂ, ਤੁਸੀਂ ਬੋਲੋ ਜੀ।
ਸਰ, ਇਹਦੇ ਖਿਲਾਫ ਇੱਕ ਦਰਖਾਸਤ ਸੀ।
ਕੀ ਨਾਮ ਹੈ ਤੁਹਾਡਾ, ਕਿਹੜੀ ਚੌਂਕੀ ਤੋਂ?
ਮੈਂ ਹੌਲਦਾਰ ਦੀਪਕ ਆ, ਚੌਂਕੀ ਗਿਆਸਪੁਰਾ ਬੁਲਸ਼ੀ ਸਰ। ਸਰ, ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਬਲੇਜਰ ਸਾਹਿਬ ਦੇ ਵੱਲੋਂ। ਇਹਨੂੰ ਫੋਨ ਕਰਕੇ ਬੁਲਾਇਆ ਗਿਆ ਸੀ ਕਿ ਚੌਂਕੀ ਆ ਕੇ ਆਦਾ ਪਿਆਲ ਦੇ, ਬਟ ਇਹਨੇ ਸਰ ਫੋਨ ਤੇ ਕਹਿੰਦਾ ਮੈਂ ਕੱਲ ਨੂੰ ਜਾਂ ਪਰਸੋਂ ਆਊਗਾ। ਮੈਂ ਕਿਹਾ ਠੀਕ ਹੈ ਸਰ। ਅੱਜ ਫਿਰ ਇਹਨੂੰ ਫੋਨ ਕਰਕੇ ਕਿਹਾ ਗਿਆ ਸਰ, ਪਰ ਹਲੇ ਮੈਨੂੰ ਖੁਦ ਨੂੰ ਮੇਰੇ ਆਦੀ ਮਾਂ ਭੈਣ ਦੀ ਗਾਲਾਂ ਕੱਢੀ ਹੈ ਸਰ ਫੋਨ ਤੇ।
ਤੁਹਾਡੇ ਕੋਲ ਰਿਕਾਰਡਿੰਗ ਹੈਗੀ ਕੋਈ ਉਸ ਚੀਜ਼ ਦੀ ਜੀ?
ਸਰ, ਆਈਫੋਨ 'ਚ ਸੌਰੀ ਰਿਕਾਰਡਿੰਗ ਨਹੀਂ ਹੁੰਦੀ।
ਤੇ ਸਰ, ਇਸ ਨੌਜਵਾਨ ਦਾ ਕਹਿਣਾ ਮੇਰੇ ਪਿਸਟਲ ਵੀ ਤਾਣੀ ਗਈ ਹੈ, ਓਨਰ ਦੇ ਨਾਲ, ਫੈਕਟਰੀ ਦੇ ਓਨਰ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਗਈ।
ਆਈਓ ਕੌਣ ਨੇ?
ਸਰ, ਸਾਡੀ ਚੌਂਕੀ ਦੇ ਵਿੱਚ ਆਲਰੇਡੀ ਪਿਸਟਲ ਹੈ ਹੀ ਨਹੀਂ ਸਰ।
ਓਕੇ, ਆਈਓ ਕੌਣ ਨੇ ਜੀ ਇਸ ਕੇਸ ਦੇ?
ਉਹ ਆਪਣੇ ਹੌਲਦਾਰ ਬੇਅੰਤੀ ਜੀ।
ਤੇ ਉਹ ਨਹੀਂ ਆਏ ਮੌਕੇ ਦੇ ਉੱਤੇ? ਆਈਓ ਕੋਈ ਹੈ ਨਹੀਂ?
ਸਰ, ਉੱਥੇ ਜੀ
ਮੁੰਸ਼ੀ ਹੋ ਕੇ ਸਿਵਲ ਦੇ ਵਿੱਚ ਆ ਰਹੇ ਹੋ ਜੀ ਵਿਦਆਊਟ ਯੂਨੀਫਾਰਮ।
ਸਰ, ਚੌਂਕੀ ਦੇ ਵਿੱਚ ਸਰ ਸਟਾਫ ਘੱਟ ਹੋਣ ਕਰਕੇ ਉਹਨਾਂ ਨੂੰ ਚੌਂਕੀ 'ਚ ਬਿਠਾਇਆ ਗਿਆ। ਆਲਰੇਡੀ ਕੋਈ ਹੋਰ ਕੇਸ ਦੇ ਵਿੱਚ ਵਿਗਲ ਸੀ, ਤਾਂ ਮੈਂ ਖੁਦ ਆਇਆ ਸਰ।
ਨੌਜਵਾਨ ਨੂੰ ਲਿਆਂਦਾ ਗਿਆ, ਕਾਰਨ ਕੀ ਹੈ ਜੀ?
ਸਰ, ਇਹਨੇ ਗਾਲੀ ਗਲੋਚ ਕੀਤੀ ਸੀ, ਉੱਪਰੋਂ ਇਹਨੇ ਸ਼ਰਾਬ ਪੀਤੀ ਹੋਈ ਸੀ। ਇਹਨੂੰ ਘਰੇ ਜਾ ਕੇ ਬੁਲਾਇਆ ਗਿਆ ਕਿ ਚੌਂਕੀ ਆ ਕੇ ਬਿਆਨ ਦੇ ਕੇ, ਬਟ ਉੱਥੇ ਹੀ ਮੁਲਾਜ਼ਮਾਂ ਦੇ ਨਾਲ ਹੱਥਾਪਾਈ ਕੀਤੀ ਸਰ।
ਇਹਦਾ ਨਾਮ ਕੀ, ਰਹਿੰਦਾ ਕਿੱਥੇ ਜੀ ਇਹ?
ਇਹ ਹਰਪ੍ਰੀਤ ਸਿੰਘ ਜੀ ਹੈ ਸਰ, ਇਹ ਸਾਹਨੇਵਾਲ ਦਾ ਰਹਿਣ ਵਾਲਾ ਸਰ।
ਤੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲੱਗੇ, ਸਹੀ ਨੇ?
ਲੱਗੇ ਉਹ ਨਿਸ਼ਾਨ?
ਇਹ ਸਰ ਹੁਣ ਉਹ ਮੈਂ ਗਿਆ ਨਹੀਂ ਸਰ ਨਾਲ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਸਰ, ਇਹ ਫਿਰ ਜੇ ਕੁੱਟਮਾਰ ਦੇ ਨਿਸ਼ਾਨ ਕਿੱਥੋਂ ਆ ਗਏ ਜੀ ਨੌਜਵਾਨ ਜੇ ਲੈ ਕੇ ਆਏ ਆ ਤੇ ਕੁੱਟਮਾਰ ਦਾ ਕਾਰਨ?
ਸਰ, ਇਹ ਮੈਡੀਕਲ ਇਹ ਸਰ ਡਾਕਟਰ ਸਾਹਿਬ ਹੀ ਦੱਸ ਸਕਦੇ ਸਰ ਮੈਡੀਕਲ ਮੁਤਾਬਿਕ, ਸੌਰੀ।
ਨਹੀਂ, ਤੁਸੀਂ ਲੈ ਕੇ ਤਾਂ ਤੁਸੀਂ ਆਏ ਨਾ, ਕੁੱਟਮਾਰ ਦੇ ਨਿਸ਼ਾਨ ਕਿਵੇਂ ਆ ਗਏ
ਕੋਈ ਹੋਰ ਹੈ ਨਹੀਂਗਾ।
ਇਹ ਸਰ ਉੱਥੇ ਮੌਕੇ ਤੇ ਜਿਹੜਾ ਹੱਥਾਪਾਈ ਹੋਈ ਮੁਲਾਜ਼ਮ ਨੇ ਉੱਥੇ ਡਿੱਗਿਆ ਸਰ, ਇਹ ਸ਼ਰਾਬ ਦੇ ਨਸ਼ੇ 'ਚ।
ਮੁਲਾਜ਼ਮਾਂ ਦੇ ਹੱਥਾਪਾਈ?
ਤਾਂ ਉਹਦਾ ਮੈਡੀਕਲ ਕਰਾਇਆ ਗਿਆ ਸੀ ਸ਼ਰਾਬ ਦੇ ਵਿੱਚ।
ਇਹ ਹੱਥੋਂ ਬੱਕੀ ਵਾਲਾ ਜਿਹੜੀ ਕੁੱਟਮਾਰ ਆ, ਉਹ ਤਾਂ ਲੱਗਦੀ?
ਨਹੀਂ ਸਰ, ਇਹ ਡਿੱਗਿਆ ਸਰ ਉੱਥੇ ਹੀ ਨਸ਼ੇ ਦੇ ਵਿੱਚ ਹੈ ਸਰ।
ਡਿੱਗਣ ਦੇ ਨਾਲ ਪੂਰੇ ਬੋਡੀ ਦੇ ਉੱਤੇ ਜਿਹੜੇ ਨਿਸ਼ਾਨ?
ਜੀ ਸਰ, ਜੀ ਸਰ।
ਅੱਛਾ ਜੀ।
ਜੀ ਸਰ।
ਨਹੀਂ, ਤੁਸੀਂ ਕਹਿ ਰਹੇ ਵੀ ਤੁਹਾਡੇ ਨਾਲ ਗਾਲੀ ਗਲੋਚ ਕੀਤੀ, ਤੁਸੀਂ ਲੈਣ ਗਏ, ਫਿਰ ਤੁਸੀਂ ਕਹਿੰਦੇ ਮੈਂ
ਨਹੀਂ, ਮੈਂ ਨਹੀਂ ਲੈਣ ਗਿਆ ਸਰ, ਮੈਂ ਮੁਲਾਜ਼ਮ ਭੇਜੇ ਸਰ।
ਲੈਣ ਕੌਣ, ਕਿੰਨੇ ਕੌਣ ਕੌਣ?
ਆਪਣੇ ਮੁਲਾਜ਼ਮ ਬਿੰਦੂ ਸਿੰਘ ਜੀ ਗਏ ਸੀ ਸਰ।
ਤੇ ਉਹ ਕਿੱਥੇ ਨੇ ਜੀ? ਉਹ ਕਿਉਂ ਨਹੀਂ ਆਏ ਮੈਡੀਕਲ?
ਉਹ ਨਾਲ ਹੀ ਸਰ ਉਹ।
ਅੱਛਾ, ਸਿੰਘ ਇੱਕੋ ਮੁਲਾਜ਼ਮ ਗਿਆ ਸੀ ਲੈਣ?
ਨਹੀਂ, ਨਾਲ ਸਰ ਉਹਨਾਂ ਜਿਹੜੇ ਮਦਈ ਸੀ।
ਮਦਈ ਨਾਲ।
ਮਤਲਬ ਇੱਕ ਮੁਲਾਜ਼ਮ ਤੇ ਇੱਕ ਮਦਈ।
ਮਦਈ ਦੇ ਗੱਡੀ ਦੇ ਨਾਲ ਗਏ ਸੀ ਸਰ ਦੋ ਮੁੰਡੇ।
ਅੱਛਾ, ਜਿਹੜਾ ਇਹਨਾਂ ਨੇ ਕਹਿਣਾ ਕਿ ਜਿਹੜਾ ਓਨਰ ਦੇ ਨਾਲ ਰਲ ਕੇ ਤੁਸੀਂ 10,000 ਰੁਪਏ ਲਿਆ, ਉਹ ਨੌਜਵਾਨ ਦੇ ਵੱਲੋਂ ਦੋਸ਼ ਲਾਏ ਕੁੱਟਮਾਰ ਵੀ ਕੀਤੀ।
ਨਹੀਂ ਨਹੀਂ ਸਰ, ਐਦਾਂ ਗਲਤ ਐਦਾਂ ਕੋਈ ਗੱਲਬਾਤ ਨਹੀਂ ਸਰ ਜੀ ਸਰ।
ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਆਗਾ ਜਾ ਕੇ ਸਰ ਆਈਓ ਜੋ ਕਾਰਵਾਈ ਕਰੇਗਾ, ਬੰਦੀ ਕਾਰਵਾਈ ਕਰੇਗਾ ਸਰ।
ਤੁਹਾਨੂੰ ਲੱਗਦਾ ਕਿ ਨੌਜਵਾਨ ਨੇ ਚਲੋ ਗਾਲੀ ਗਲੋਚ ਕਰ ਲਈ ਤੇ ਇਸ ਤਰੀਕੇ ਨਾਲ ਟੌਰਚਰ ਕਰਨਾ ਕਿਤਨਾ ਕਿਤੇ
ਸਰ, ਇਹ ਮੈਂ ਨਹੀਂ ਕੀਤਾ, ਨਾ ਹੀ ਮੈਨੂੰ ਪਤਾ ਸਰ, ਇਹ ਆਈਓ ਦੱਸ ਸਕਦਾ ਇਹਦੇ ਬਾਰੇ।
ਸੱਟਾਂ ਲੱਗ ਰਹੀਆਂ ਨੇ ਇੰਨਾ ਜ਼ਿਆਦਾ ਦੇ ਡਰਿੰਕ ਵੀ ਕੀਤੀ ਹੋਈ ਹੈ, ਉਹਨੇ ਡਰਿੰਕ ਕੀਤੀ ਹੋਈ।
ਸਰ, ਇਹਦੇ ਬਾਰੇ ਆਈਓ ਹੀ ਦੱਸ
ਲੈ ਕੇ ਆ ਗਿਆ ਜੀ।
ਤੇ ਉੱਤੇ ਜਿਹੜੇ ਐਲੀਗੇਸ਼ਨ ਹੈ ਨੌਜਵਾਨ ਦੇ ਵੱਲੋਂ ਲਾਏ ਗਏ, ਕੀ ਕਹਿਣਾ ਚਾਹੋਗੇ?
ਉਹ ਬਾਜੀ, ਡਰਿੰਕ ਕੀਤੀ ਹੈ ਨਾ, ਦੇਖ ਲਓ ਬਾਜੀ।
ਭਾਜੀ, ਡਰਿੰਕ ਨਹੀਂ ਕੀਤੀ।
ਇੱਕ ਮਿੰਟ, ਨੌਜਵਾਨ ਦਾ ਕਹਿਣਾ
ਬਾਜੀ, ਡਰਿੰਕ ਕੀਤੀ ਹੈ ਗੱਲ ਮੈਂ ਆਈ।
ਗੱਡੀ 'ਚ ਕੁੱਟਮਾਰ ਕੀਤੀ ਹੈ?
ਕਿਸੇ ਨੇ ਨੂੰ ਹੱਥ ਨਹੀਂ ਲਾਇਆ ਕਿਸੇ।
ਭਾਜੀ, ਇਹ
ਉਹ ਨਿਸ਼ਾਨ ਬਾਜੀ, ਬਾਜੀ ਦਾਰੂ ਪੀਤੀ ਹੈ ਨਾ, ਦੇਖ ਲਓ, ਦਾਰੂ ਪੀਤੀ ਹੈ।
ਨੌਜਵਾਨ ਦੇ।
ਕੋਈ ਝੂਠ ਇਹ ਝੂਠ ਬੋਲਦਾ ਭਾਜੀ।
ਡਰਿੰਕ ਕੀਤੀ ਹੈ। ਡਾਕਟਰ ਸਾਹਿਬ ਨੂੰ ਉਹ ਗਲਤ ਗੱਲ ਹੈ ਕਿ ਬਾਜੀ, ਇਹ ਦਾਰੂ ਪੀਤੀ ਹੈ।
ਕੁੱਟਮਾਰ।
ਕੋਈ ਗੱਲ ਨਹੀਂ ਭਾਜੀ, ਆਪਣਾ ਮੈਨੂੰ ਇਨਸਾਫ ਦਿਵਾਇਓ ਬਸ।
ਕਾਰਨ ਦੇ ਲੈ ਕੇ ਜੀ?
ਬਾਜੀ।
ਦੱਸੋ ਕਿਹੜੇ
ਆਈਓ ਸਾਹਿਬ ਨੂੰ ਪਤਾ ਹੀ ਹੈ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁਲਾਜ਼ਮ ਗਿਆਸਪੁਰਾ ਚੌਂਕੀ ਦੇ ਇੱਥੇ ਲੈ ਕੇ ਆਏ ਸੀਗੇ, ਪਰ ਉਹਨਾਂ ਦੇ ਵੱਲੋਂ ਜਿਹੜੇ ਲੱਗੇ ਇਲਜ਼ਾਮ ਨੇ ਬਿਲਕੁਲ ਸਿਰੇ ਤੋਂ ਜਿਹੜੇ ਆ ਨਕਾਰੇ ਜਾ ਰਹੇ ਨੇ। ਪਰ ਇਸ ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਗਿਆ। ਇਸ ਨੌਜਵਾਨ ਦਾ ਕਹਿਣਾ ਕਿ ਮੇਰੀ ਫੈਕਟਰੀ ਦੇ ਜਿਹੜੇ ਮਾਲਕ ਦੇ ਨਾਲ ਗੱਲਬਾਤ ਹੋਈ ਸੀ ਤੇ ਇਸ ਤੋਂ ਬਾਅਦ ਇਹ ਜਿਹੜਾ।